ਸਿਪਾਹੀਆਂ ਨੇ ਜਦੋਂ ਕਚਹਿਰੀ ਦੇ ਵਿੱਚ ਪੇਸ਼ ਕਰਨਾ ਸੀ ਤਾਂ ਉਹਨਾਂ ਇੱਕ ਕੂਟਨੀਤੀ ਅਪਣਾਈ ਹੋਈ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੇ ਸਿਰ ਨੇ ਜਿਹੜੇ ਉਹ ਝੁਕਾ ਦਿਆਂਗੇ ਤੇ ਉਦੋਂ ਬਾਅਦ ਸਾਰੇ ਤਾੜੀ ਮਾਰ ਕੇ ਕਹਿਣਗੇ ਕਿ ਗੁਰੂ ਦੇ ਲਾਲ ਸੂਬੇ ਸਰਹੰਦ ਦੇ ਅੱਗੇ ਸਿਰ ਝੁਕਾ ਕੇ ਅੰਦਰ ਵੜ ਰਹੇ ਨੇ। ਇੱਕ ਜੁਗਤ ਬਣਾਈ ਕਿ ਵੱਡਾ ਗੇਟ ਜਿਹੜਾ, ਉਹ ਵੱਡਾ ਦਰਵਾਜ਼ਾ ਜਿਹੜਾ ਉਹ ਬੰਦ ਕਰ ਦਿਓ, ਕਿ ਛੋਟੇ ਦਰਵਾਜ਼ੇ ਵਿੱਚ ਦੀ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਜਦੋਂ ਲੰਘਣਗੇ ਤਾਂ ਉਹ ਪਹਿਲਾਂ ਅੰਦਰ ਨੂੰ ਸਿਰ ਝੁਕਾ ਕੇ ਲੰਘਣਗੇ। ਪਰ ਇਹ ਜੁਗਤ ਜਿਹੜੀ ਹੈ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਮਝ ਚੁੱਕੇ ਸੀ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪੈਰ ਅੰਦਰ ਕੀਤੇ। ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਨੂੰ ਕਿਹਾ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦਰ ਵੜਾਂਗਾ, ਤੁਸੀਂ ਵੀ ਉਸੇ